ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਸਾਡੇ ਚੈਨਲ ਤੇ। ਅੱਜ ਕਰਦੇ ਹਾਂ ਦਿਨ ਦੀ ਸ਼ੁਰੂਆਤ ਤੇ ਆਪਾਂ ਪਹੁੰਚ ਚੁੱਕੇ ਸੀ ਬੰਦੇ ਲੈਣ ਤੇ ਰਾਤ ਆਪਾਂ ਟਰਾਲੀ ਇੱਥੇ ਕੱਢ ਗਏ ਸੀ ਤੇ ਹੁਣ ਜਾਵਾਂਗੇ ਖੇਤ, ਦਿੰਦੇ ਹਾਂ ਤੁਹਾਨੂੰ ਅਗਲੀ ਅਪਡੇਟ। ਹਾਂਜੀ, ਆਪਾਂ ਬੰਦੇ ਲੈ ਕੇ ਪਹੁੰਚ ਗਏ, ਉਹ ਸਾਹਮਣੇ ਰੇਸ਼ਮ ਸਿੰਘ ਤੁਰਿਆ ਆਉਂਦਾ, ਕਰਦੇ ਆ ਉਹਦੇ ਨਾਲ ਗੱਲਬਾਤ। ਜੀ ਆਪਾਂ ਪਹੁੰਚ ਗਏ ਖੇਤ ਤੇ ਰੇਸ਼ਮ ਸਿੰਘ ਗੁਰਬਾਣੀ ਸਾਹਿਬ ਸੁਣ ਰਿਹਾ ਹੈ ਤੇ ਆਹ ਦੇਖ ਜੀ, ਆਪਣੇ ਬੰਦੇ ਨੇ ਕਰਤਾ ਝੋਨਾ ਸਟਾਰਟ ਲਾਉਣਾ। ਫੱਕ ਕੱਲ੍ਹ ਪੱਟ ਲਈ ਸੀ ਤੇ ਇਹ ਤੋਂ ਬਾਅਦ ਹੁਣ ਰੇਸ਼ਮ ਸਿੰਘ ਤਾਂ ਉਹ ਹੋ ਗਿਆ ਦੂਜੇ ਪਾਸੇ ਨੱਕਾ ਬਦਲਣ। ਅੱਜ ਕੰਮ ਨਿਬੜ ਜੂਗਾ ਆਹ ਖੇਤ ਦਾ ਵੀ। ਇੱਧਰ ਰੇਸ਼ਮ ਸਿੰਘ ਦੜਕੜੀਆਂ ਮਾਰੀ ਜਾਂਦੇ ਆ ਫੌੜੇ ਨਾਲ, ਇਹ ਸਕੀਮ ਕਹਿੰਦਾ ਠੀਕ ਹੈ ਤੇ ਅੱਗੇ ਅਪਡੇਟ ਦਿੰਨੇ ਆ। ਕਹਿੰਦਾ ਹਰਖਿਆ ਫਿਰਦਾ ਹੁਣ ਪੂਰਾ।
ਤੇ ਛੇ ਛੇਵੇਂ ਕੇ ਦੂਜਾ ਦੂਜਾ ਨਾਂ ਕੀ ਆ ਉਹਦਾ?
ਰੇਸ਼ਮ ਨੂੰ ਆਇਆ ਫੋਨ, ਕਦੋਂ ਦਾ ਲੱਗਿਆ ਪਿਆ।
ਧਰਮਾ।
ਉਧਰ ਮੀਂਹ ਵਾਲਾ ਮੌਸਮ ਵੀ ਹੋਇਆ ਪਿਆ ਸਾਹਮਣੇ
ਤੇ ਧਰਮਾ ਦੇ ਕੋਲ ਉਹਨੂੰ ਕਹੇ ਲਾਡੀ ਨੂੰ।
ਤੇ ਇੱਧਰ ਆਪਣੇ ਲੱਗੇ ਪਏ ਨੇ ਬੰਦੇ ਝੋਨਾ ਲਾਉਣ।
ਆਹੋ, ਕਹਿੰਦਾ ਲਾਡੀ ਨੂੰ ਪੁੱਛ, ਜਿਹੜੇ ਬੰਦੇ ਬੰਦੇ ਹੈਗੇ ਉੱਥੇ, ਭਰਾ ਨੂੰ ਪਤਾ।
ਉਹ ਖੜਾ ਆਪਣਾ ਮਹਿੰਦਰਾ ਲੱਗਿਆ ਪਿਆ, ਕਹਿੰਦਾ ਫੇਰ ਬਾਅਦ ਚ ਫੋਨ ਕਰੀ ਕਹਿੰਦਾ।
ਹਾਂ।
ਹਾਂਜੀ, ਆਪਾਂ ਜਾਂਦੇ ਆ ਘਰ, ਚਾਹ ਗੁੜ ਦਾ ਸਮਾਨ ਲੈ ਕੇ ਆਉਣੇ ਆ। ਮੈਂ ਕਿਹਾ ਚੱਲ ਮੈਂ ਜਾ ਆਉਣਾ ਘਰੇ, ਨਾਲੇ ਮੋਬਾਈਲ ਚਾਰਜ ਘੱਟ ਆ, ਮੋਬਾਈਲ ਚਾਰਜ ਲਾ ਦਾਂਗੇ ਜਾ ਕੇ। ਚੱਲ ਦਿੰਨੇ ਆ ਅਗਲੀ ਅਪਡੇਟ ਜੀ ਫਿਰ। ਜੀ ਆਰਾਮ ਕਰ ਰਹੇ ਨੇ ਰੇਸ਼ਮ ਸਿੰਘ ਜੀ, ਕਹਿੰਦਾ ਥੱਕ ਕੇ ਤੜਕੇ ਦੇ, ਤੜਕੇ ਦਾ ਪੰਜ ਵਜੇ ਦਾ ਆਇਆ ਖੇਤ, ਦੇਖ ਲਓ। ਕਹਿੰਦਾ ਬੰਦਾ ਘੈਂਟ ਆ, ਗੱਲ ਕਰ ਕਿਤੇ ਕਿਤੇ ਗੁੱਸਾ ਕਰ ਜਾਂਦਾ, ਗੁੱਸਾ ਨਾ ਕਰਿਆ ਕਰ ਰੇਸ਼ਮ ਸਿੰਘ।
ਭੱਜੀ ਦੀ ਬਣਾ ਫੋਟੋ ਭੱਜੀ।
ਰੇਸ਼ਮ ਸਿੰਘ ਜੀ ਨੂੰ ਪੁੱਛਿਆ ਸੀ ਮੈਂ ਕਿਹਾ ਜਦੋਂ ਤੁਸੀਂ ਸਟਾਰ ਬਣ ਗਏ ਤੁਸੀਂ ਸਾਈਨ ਕਰਿਆ ਕਰੋਗੇ ਨਾ? ਕਹਿੰਦਾ ਮੈਂ ਤਾਂ ਅੰਗੂਠਾ ਲਾਇਆ ਕਰੂੰ ਲੈਟਰ ਪੈਡ ਤੇ।
ਸਾਇਨ ਕਰਿਆ ਕਰੂੰਗਾ।
ਕਹਿੰਦਾ ਅਗਲਾ ਲੈਟਰ ਪੈਡ ਲਿਆਵੇ, ਅੰਗੂਠਾ ਲਵਾ ਕੇ ਲੈ ਜਾ, ਆਟੋਗ੍ਰਾਫ ਦੇ ਦਿਆ ਕਰਾਂਗੇ। ਰੇਸ਼ਮ ਸਿੰਘ ਕੋਲੇ ਕਹਿੰਦਾ ਪੈਸਾ ਵਾਧੂ ਹੈ ਇਹਦਾ, ਪੈਸਾ ਦਿਖਾਈ।
ਖੋਲ ਕੇ ਦਿਖਾ।
ਨਕਲੀ ਆ ਕਹਿੰਦਾ ਲੈ, ਨਕਲੀ ਆ, ਨਕਲੀ ਸਹੀ ਪਤਾ।
ਨਕਲੀ ਕਿਉਂ ਆ?
ਨਕਲੀ ਲਈ ਫਿਰਦਾ।
ਐਵੇਂ ਨਕਲੀ ਫਿਰ।
ਨਕਲੀ ਹੈ ਸਾਰੇ ਭੱਜੀ, ਨਕਲੀ ਹੈ ਨਾ, ਗਾਂਧੀ ਤਾਂ ਹੈ ਨਹੀਂ ਇਹਦੇ ਉੱਤੇ।
ਜੀ ਹੁਣ ਜਾਂਦੇ ਆਪਾਂ ਦੂਜੇ ਖੇਤ ਫੱਕ ਲੈਣ, ਫੱਕ ਘਟ ਗਈ ਕਹਿੰਦੇ, ਕਿਉਂ ਟਰਾਲੀ ਹੋ ਗਈ ਖਾਲੀ। ਹੁਣ ਜਾਵਾਂਗੇ ਦੂਜੇ ਖੇਤ, ਦਿਖਾਉਣੇ ਅਪਡੇਟ ਦਿੰਦੇ ਆ ਅਗਲੀ ਅਪਡੇਟ ਤੁਹਾਨੂੰ। ਹੁਣ ਜਾਂਦੇ ਹਾਂ ਅਸੀਂ ਦੂਜੇ ਖੇਤ, ਆਹ ਆਪਣਾ ਨਾਲ ਬਾਈ ਹੈ, ਬਹੁਤ ਵਧੀਆ ਸੁਭਾਅ। ਇਧਰ ਆਪਣਾ ਲੇਬਰ ਦਾ ਬੜਾ ਪ੍ਰਵੀਨ, ਅਗਲੀ ਅਪਡੇਟ ਦਿੰਦੇ ਆ ਤੁਹਾਨੂੰ ਜੀ। ਜੀ ਰੇਸ਼ਮ ਸਿੰਘ ਪਿਆ ਸੁੱਤਾ, ਉਧਰ ਮੋਟਰ ਚੱਲੀ ਜਾਂਦੀ ਇਹਨੂੰ ਕੋਈ ਵਾਸਤਾ ਨਹੀਂ, ਦਿਖਾਉਣੇ ਹੁਣ।
ਤੇ ਸਿੰਘ ਗਾਣੇ ਸੁਣ ਰਿਹਾ।
ਕੋਲ ਅਸੀਂ ਪਹੁੰਚ ਚੁੱਕੇ ਹਾਂ ਜੀ,
ਲੱਤ ਤੇ ਦੇਖੋ ਪੱਟੀ ਕੀਤੀ, ਲਿਫਾਫੇ ਬੰਨੀ ਫਿਰਦਾ।
ਦੀ ਪਤਨੀ ਮੈਡਮ ਜਸਵੀਰ ਇੰਦਰ ਕੌਰ।
ਤੇ ਲੈ ਤੇਰੀ ਮੇਰੀ ਜੋੜੀ ਸੁਣ ਰਹੇ ਆ।
ਤੇ ਇਹ ਜੋੜੀ ਸਿੱਖਿਆ ਵਿਭਾਗ ਪੰਜਾਬ ਦੇ ਵਿੱਚ।
ਰੇਸ਼ਮ ਸਿੰਘ ਦਵਾਈ ਛੱਡਦਾ ਕੱਖਾਂ ਵਾਲੀ, ਉਹ ਦਵਾਈ ਛੱਡਦੇ ਆ ਉਹਦੇ ਵੀ ਕੱਖ ਵਾਲੇ ਤੰਗ ਕਰਦੇ।